ਮਾਤਾ ਨੂੰ ਪਤਾ ਨਹੀਂ।
ਅੱਛਾ ਜੀ।
ਕਿ ਪੂਰੇ ਜੰਗਲ 'ਚ ਪਾਣੀ ਹੈ ਨਹੀਂ, ਕਿ ਇੱਥੇ ਪਾਣੀ ਹੈ।
ਹਾਂ, ਅੱਛਾ ਜੀ। ਇਹ ਮੰਦਿਰ ਇੱਦਾਂ ਹੀ ਫਟਿਆ ਹੋਇਆ ਹੈ ਜੀ?
ਹਾਂਜੀ, ਇਹਦੀ ਉਸਾਰੀ ਨਹੀਂ ਕਰਾ ਸਕਦੇ ਕੋਈ, ਉਹ ਨਹੀਂ, ਮਤਲਬ ਕਿ ਜਦ ਤੱਕ ਮਹਾਰਾਜ।
ਕਦੀ ਵੀ?
ਹੁਣ ਕਦੇ ਨਹੀਂ ਪਾਣੀ ਭਰਦਾ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਚਾਹੇ ਜਿੰਨੀ ਮਰਜ਼ੀ ਬਾਰਿਸ਼ ਹੋਵੇ, ਕੁਛ ਵੀ ਹੋਵੇ, ਹਾਂ, ਇਹਦੇ ਵਿੱਚ ਪਾਣੀ ਨਹੀਂ ਭਰਦਾ।
ਅੱਛਾ ਜੀ। ਪਰ ਪਾਣੀ ਜਾਂਦਾ ਕਿੱਥੇ ਜੀ ਫਿਰ?
ਪਾਣੀ ਅੰਦਰੋਂ ਅੰਦਰ ਹੀ ਜ਼ਮੀਨ 'ਚ ਚਲੇ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਬਲੌਗ। ਦੋਸਤੋ, ਕਲਯੁਗ 'ਚ ਅਜਿਹੀਆਂ ਗੱਲਾਂ ਸੁਣਨ ਨੂੰ ਬਹੁਤ ਘੱਟ ਮਿਲਦੀਆਂ ਆ। ਸਾਡੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਦਤਾਰਪੁਰ ਦੇ ਕੋਲ ਇੱਕ ਪ੍ਰਾਚੀਨ ਮੰਦਿਰ ਵਾ, ਜਿਹਨੂੰ ਬਰਿੰਦਾਬਨ ਧਾਮ ਵੀ ਕਹਿੰਦੇ ਆ। ਜੰਗਲ ਦੇ ਵਿੱਚ ਮੰਦਿਰ ਆ। 16ਵੀਂ ਸਦੀ ਦਾ ਇਹ ਮੰਦਿਰ, ਜੋ ਦੱਸਣਯੋਗ ਸਾਨੂੰ ਪਤਾ ਲੱਗਾ ਕਿ 16ਵੀਂ ਸਦੀ ਦਾ ਇਹ ਧਾਮ ਆ। ਇੱਥੇ ਸ਼ੇਸ਼ਨਾਗ ਜੀ ਦਾ ਇੱਕ ਮੰਦਿਰ ਬਣਿਆ ਹੋਇਆ, ਤਾਂ ਉਹਨਾਂ ਨੂੰ ਸ਼ਾਂਤ ਰੱਖਣ ਵਾਸਤੇ ਸ਼੍ਰੀ ਰਾਮਚੰਦਰ ਜੀ ਦਾ ਵੀ ਮੰਦਿਰ ਵਾ। ਮੰਦਿਰ ਦਾ ਇਤਿਹਾਸ ਬਹੁਤ ਵਿਲੱਖਣ ਆ ਕਿ ਜਦੋਂ 16ਵੀਂ ਸਦੀ ਦੇ ਵਿੱਚ ਇੱਥੇ ਮੰਦਿਰ ਦੇ ਵਿੱਚ ਇੱਕ ਬੌਲੀ ਕਹਿ ਸਕਦੇ, ਇੱਕ ਖੂਹ ਕਹਿ ਸਕਦੇ, ਬਹੁਤ ਚੌੜਾ ਤੇ ਬਹੁਤ ਵੱਡਾ। ਇੱਕ ਮਾਂ ਦਾ ਪੁੱਤ ਉਸ ਖੂਹ ਦੇ ਵਿੱਚ ਡਿੱਗ ਪਿਆ ਸੀਗਾ ਤੇ ਉੱਥੇ ਦੀ ਇੱਕ ਪਰੰਪਰਾ ਆ ਕਿ ਉਸ ਜੰਗਲ ਦੇ ਵਿੱਚ ਇੱਕ ਉਹੀ ਬੌਲੀ ਸੀ ਜਿੱਥੋਂ ਪੂਰੇ ਇਲਾਕੇ ਨੂੰ ਪਾਣੀ ਜਾਂਦਾ ਹੁੰਦਾ ਸੀ ਤੇ ਮੰਦਿਰ ਨੂੰ ਪਾਣੀ ਜਾਂਦਾ ਹੁੰਦਾ ਸੀਗਾ। ਜਦੋਂ ਮਾਂ ਦਾ ਪੁੱਤ ਪਾਣੀ 'ਚ ਡਿੱਗ ਪਿਆ ਤਾਂ ਉਹਨਾਂ ਨੇ ਬਾਬਾ ਜੀ ਨੂੰ ਗੁਹਾਰ ਲਾਈ ਕਿ ਮੇਰਾ ਪੁੱਤ ਡਿੱਗ ਪਿਆ। ਉਹਨਾਂ ਨੇ ਕਿਹਾ, "ਬੀਬੀ, ਜੇ ਤੇਰਾ ਪੁੱਤ ਨਿਕਲ ਜੂਗਾ ਤਾਂ ਪਾਣੀ ਸੁੱਕ ਜਾਣਾ ਆ, ਜਾਂ ਤਾਂ ਪਾਣੀ ਦੇਖ ਲਓ ਜਾਂ ਤੁਸੀਂ ਪੁੱਤ ਦੇਖ ਲਓ।" ਉਹ ਕਹਿੰਦੀ, "ਮੈਨੂੰ ਤਾਂ ਆਪਣਾ ਪੁੱਤ ਚਾਹੀਦਾ।" ਤੇ ਜਦੋਂ ਉਹਨਾਂ ਨੇ ਗੱਲ ਨਾ ਮੰਨੀ, ਜਦੋਂ ਪਾਣੀ ਨਾ ਸੁੱਕਿਆ ਤਾਂ ਸ਼ੇਸ਼ਨਾਗ ਜੀ ਨੇ ਫੂਕ ਮਾਰੀ ਤੇ ਫੂਕ ਮਾਰਨ ਦੇ ਨਾਲ ਸਾਰਾ ਹੀ ਪਾਣੀ ਸੁੱਕ ਗਿਆ ਤੇ ਉਹ ਮੰਦਿਰ ਵੀ ਖੰਡਿਤ ਹੋ ਗਿਆ। ਤੋ ਅੱਜ ਤੱਕ ਕਹਿੰਦੇ ਜਿੰਨਾ ਮਰਜ਼ੀ ਮੀਂਹ ਪੈ ਜਾਵੇ ਤਾਂ ਉੱਥੇ ਕਦੀ ਪਾਣੀ ਨਹੀਂ ਭਰ ਸਕਿਆ। ਚੱਲਦੇ ਹਾਂ, ਬਾਕੀ ਕਿਆ ਇਤਿਹਾਸ ਆ, ਡੂੰਘਾਈ ਦੇ ਵਿੱਚ ਜਾ ਕੇ ਪਤਾ ਕਰਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਆ। ਹੁਸ਼ਿਆਰਪੁਰ ਡਿਸਟ੍ਰਿਕਟ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਸਤਯੁਗ ਦੇ ਬਹੁਤ ਇਤਿਹਾਸ, ਦਵਾਪਰ ਯੁੱਗ ਦੇ ਬਹੁਤ ਇਤਿਹਾਸ ਲੁਕੇ ਹੋਏ ਆ, ਉਹਨਾਂ ਚੋਂ ਇੱਕ ਇਹ ਇਤਿਹਾਸ ਆ। ਚਲੋ ਦੋਸਤੋ, ਚੱਲਦੇ ਹਾਂ ਅੱਗੇ, ਬਣੇ ਰਹੋ ਨਾਲ।
ਉਹੀ ਤਾਂ ਅੱਗੇ। ਉਹ ਪਿੱਛੇ ਆ ਹੈ। ਅੱਛਾ, ਇਹ ਮਦਨ ਹੈ। ਅੰਦਰ ਚੱਲ ਜਾਓ, ਅੰਦਰ।
ਲੋ ਦੋਸਤੋ, ਆ ਚੁੱਕੇ ਆ ਸ਼ੇਸ਼ਨਾਗ ਜੀ ਦੇ ਮੰਦਿਰ ਦੇ ਵਿੱਚ। ਤਕਰੀਬਨ ਦਸੂਹੇ ਤੋਂ ਦਸੂਹੇ ਤੋਂ ਤਕਰੀਬਨ ਨਾ ਇਹ 14-15 ਕਿਲੋਮੀਟਰ ਏਰੀਆ ਆ ਤੇ ਸਾਰਾ ਹੀ ਏਰੀਆ ਜੰਗਲ ਏਰੀਆ ਆ। ਖਾਸ ਗੱਲ ਇਹ ਆ ਕਿ ਇੱਥੇ ਆਉਂਦਿਆਂ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਆ। ਤੁਸੀਂ ਦੇਖ ਲਓ, ਅੰਬ ਦੇ ਬੂਟੇ ਹੀ ਕਿੰਨੇ ਲੱਗੇ ਹੋਏ ਆ ਤੇ ਐਤਕੀ ਤਾਂ ਸਗੋਂ ਫਲ ਵੀ ਸੋਹਣਾ ਲੱਗਾ ਆ, ਕਿਉਂਕਿ ਕਹਿੰਦੇ ਇੱਕ ਸਾਲ ਛੱਡ ਕੇ ਫਲ ਲੱਗਦਾ ਆ। ਕਾਫੀ ਸੰਗਤ ਆਉਂਦੀ ਆ ਇੱਥੇ ਤੇ ਸੰਗਤ ਦੇ ਨਾਲ ਨਾਲ ਬਹੁਤ ਜਿਹੜੇ ਭਗਤ ਜਨ ਵਾ ਹਰੇਕ ਕਹਿੰਦੇ ਇੱਥੇ ਭੰਡਾਰੇ ਵੀ ਬਹੁਤ ਹੁੰਦੇ ਆ। ਬਾਕੀ ਚੱਲਦੇ ਆ, ਕਿਆ ਇਤਿਹਾਸ ਇਸ ਮੰਦਿਰ ਦਾ, ਕਿਆ ਇਤਿਹਾਸ ਵਾ। ਕਹਿੰਦੇ ਇੱਕ ਸ਼ੇਸ਼ਨਾਗ ਜੀ ਦੀ ਫੁਲਕਾਰ ਦੇ ਨਾਲ ਨਾ, ਫੂਕ ਦੇ ਨਾਲ ਇਹ ਮੰਦਿਰ ਖੰਡਿਤ ਹੋ ਗਿਆ ਸੀਗਾ ਤੇ ਉਹ ਅੱਜ ਤੱਕ ਵੀ ਖੰਡਿਤ ਹੀ ਆ, ਕਈ ਸਾਲ ਹੋ ਗਏ ਆ। ਤੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਇਹ ਮੰਦਿਰ ਪੈਂਦਾ ਆ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਕੋਲ, ਜੰਗਲ ਦੇ ਕੋਲ। ਤੇ ਚੱਲਦੇ ਆਂ, ਬਾਕੀ ਗੱਲਬਾਤ ਕਰਦੇ ਆਂ ਅੰਦਰ ਪੁਜਾਰੀ ਜੀ ਨਾਲ ਜਾ ਕੇ, ਦੱਸਦੇ ਆਂ ਬਾਕੀ ਇਤਿਹਾਸ। ਵਾਹ। ਲਓ ਦੋਸਤੋ, ਇਹ ਪੁਜਾਰੀ ਜੀ ਨਾਲ ਆ। ਇਹ ਜਿੰਨਾ ਕੁ ਵੀ ਇਤਿਹਾਸ ਇਸ ਮੰਦਿਰ ਦਾ ਪਤਾ ਆ, ਅਸੀਂ ਰੂਬਰੂ ਜ਼ਰੂਰ ਕਰਾਵਾਂਗੇ ਦਰਸ਼ਕਾਂ ਦੇ। ਤਾਂ ਸਭ ਤੋਂ ਪਹਿਲਾਂ ਜੀ ਰਾਮ ਰਾਮ ਜੀ।
ਰਾਮ ਰਾਮ ਜੀ।
ਇਹ ਸਰ, ਇਸ ਪੇ ਕੀ ਇਤਿਹਾਸ ਆ ਜੀ ਇਸ ਮੰਦਿਰ ਦਾ ਜੀ ਇਹ?
ਇਹ ਬਾਬੇ ਸ਼ੇਸ਼ਨਾਗ ਜੀ ਦਾ ਮੰਦਿਰ ਹੈ ਇਹ।
ਅੱਛਾ ਜੀ।
ਤੇ ਇਹ 16ਵੀਂ ਸਦੀ ਦਾ ਮੰਦਿਰ ਹੈ।
16ਵੀਂ ਸਦੀ ਦਾ ਜੀ?
ਹਾਂਜੀ।
ਅੱਛਾ ਜੀ।
ਇਹ 16ਵੀਂ ਸਦੀ ਦਾ ਮੰਦਿਰ ਹੈ। ਇੱਧਰ ਸ਼੍ਰੀ ਰਾਮ ਭਗਵਾਨ ਜੀ ਦਾ ਮੰਦਿਰ ਹੈ।
ਠੀਕ ਹੈ ਜੀ।
ਇਹਨਾਂ ਨੂੰ ਸ਼ਾਂਤ ਕਰਨ ਵਾਸਤੇ ਸ਼੍ਰੀ ਰਾਮ ਭਗਵਾਨ ਜੀ ਦਾ ਮੰਦਿਰ ਆਹੀ ਬਾਅਦ ਚ ਬਣਾਇਆ ਇਹ।
ਅੱਛਾ ਜੀ।
ਹਾਂਜੀ।
ਇਹ ਸ਼ੇਸ਼ਨਾਗ ਜੀ ਨੂੰ ਸ਼ਾਂਤ ਕਰਨ ਵਾਸਤੇ?
ਹਾਂਜੀ।
ਅੱਛਾ ਜੀ।
ਇਹਨਾਂ ਦੇ ਗੁੱਸਾ ਬਹੁਤ ਹੈ, ਮਤਲਬ ਕਿ ਨਾ ਆਪਣਾ ਇੱਥੇ ਸੰਤ ਮਹਾਰਾਜ ਪਹਿਲਾਂ ਰਹਿੰਦੇ ਸੀਗੇ, ਆਲੇ ਦੁਆਲੇ ਜੰਗਲ ਹੈ। ਇਹ 13 ਕਿੱਲੇ ਜਗ੍ਹਾ ਮੰਦਿਰ ਦੇ ਨਾਂ ਹੈ।
ਅੱਛਾ ਜੀ।
ਠੀਕ ਹੈ। ਤੇ ਆਪਣਾ ਇਤਿਹਾਸ ਇਹਦਾ ਇਹ ਹੈ ਕਿ ਇੱਥੇ ਤਲਾਅ ਸੀਗਾ, ਪੂਰੇ ਜੰਗਲ ਦੇ ਵਿੱਚ ਪਾਣੀ ਕਿਤੇ ਹੈ ਨਹੀਂ।
ਅੱਛਾ ਜੀ।
ਇੱਥੇ ਪਾਣੀ ਸੀਗਾ।
ਠੀਕ ਆ।
ਇੱਥੇ ਸੰਗਤ ਆਈ ਹੋਈ ਸੀਗੀ, ਕਿਸੇ ਦਾ ਬੱਚਾ ਖੇਡਦਿਆਂ ਖੇਡਦਿਆਂ ਤਲਾਅ ਦੇ ਵਿੱਚ ਡੁੱਬ ਗਿਆ।
ਆਪਾਂ ਤਲਾਅ ਵੱਲ ਵੀ ਚੱਲਦੇ ਹਾਂ ਜੀ, ਦਿਖਾ ਦਈਏ ਦਰਸ਼ਕਾਂ ਨੂੰ। ਆ ਜਾਓ ਜੀ। ਅੱਛਾ ਜੀ।
ਤਲਾਅ ਦੇ ਵਿੱਚ ਡੁੱਬਣ ਦੇ ਨਾਲ ਉਹ ਮਾਤਾ ਨੇ ਫਰਿਆਦ ਕੀਤੀ ਮਹਾਰਾਜ ਦੇ ਅੱਗੇ ਕਿ ਮਹਾਰਾਜ, ਮੈਨੂੰ ਮੇਰਾ ਬੱਚਾ ਚਾਹੀਦਾ। ਤੇ ਫਿਰ ਮਹਾਰਾਜ ਨੇ ਕਿਹਾ ਕਿ ਤੁਹਾਨੂੰ ਦੋਹਾਂ ਦੇ ਵਿੱਚੋਂ ਇੱਕ ਚੁਣ ਲਓ ਕਿ ਤੁਹਾਨੂੰ ਪਾਣੀ ਚਾਹੀਦਾ ਕਿ ਬੱਚਾ ਚਾਹੀਦਾ। ਫਿਰ ਮਾਤਾ ਨੇ ਇਹੀ ਕਿਹਾ ਕਿ ਮੈਨੂੰ ਮੇਰਾ ਬੱਚਾ ਚਾਹੀਦਾ, ਕਿ ਪਾਣੀ ਨਹੀਂ ਚਾਹੀਦਾ।
ਅੱਛਾ ਜੀ।
ਪਾਣੀ ਦੇ ਇਤਿਹਾਸ ਦਾ ਮਾਤਾ ਨੂੰ ਪਤਾ ਨਹੀਂ।
ਅੱਛਾ ਜੀ।
ਕਿ ਪੂਰੇ ਜੰਗਲ 'ਚ ਪਾਣੀ ਹੈ ਨਹੀਂ, ਕਿ ਇੱਥੇ ਪਾਣੀ ਹੈ। ਹਾਂ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਇਹ ਜਿਹੜਾ ਬੌਲੀ ਦੇ ਵਿੱਚ ਪਾਣੀ ਸੀਗਾ, ਹਾਂ, ਇਹਨੂੰ ਕਿਹਾ ਕਿ ਤੂੰ ਸੁੱਕ ਜਾ।
ਅੱਛਾ ਜੀ।
ਤੇ ਇਹ ਕਹਿੰਦੀ, ਮੈਂ ਕਾਹਤੋਂ ਸੁੱਕ ਜਾਂ?
ਅੱਛਾ ਜੀ।
ਮੈਂ ਨਹੀਂ ਸੁੱਕਣਾ। ਹਾਂ। ਫਿਰ ਮਹਾਰਾਜ ਨੇ ਫੁੰਕਾਰ ਮਾਰੀ ਤੇ ਨਾਲ ਹੀ ਪਾਣੀ ਸੁੱਕ ਗਿਆ। ਉਸ ਤੋਂ ਬਾਅਦ ਇਹ ਨਾਲ ਹੀ ਮੰਦਰ ਫਟ ਗਿਆ, ਟੇਢਾ ਹੋ ਗਿਆ।
ਅੱਛਾ ਜੀ।
ਹਾਂਜੀ।
ਇਹ ਮੰਦਰ ਇੱਦਾਂ ਹੀ ਫਟਿਆ ਹੋਇਆ ਹੈ ਜੀ?
ਹਾਂਜੀ, ਇਹਦੀ ਉਸਾਰੀ ਨਹੀਂ ਕਰਾ ਸਕਦੇ ਕੋਈ, ਉਹ ਨਹੀਂ, ਮਤਲਬ ਕਿ ਜਦ ਤੱਕ ਮਹਾਰਾਜ ਦਾ ਹੁਕਮ ਨਹੀਂ ਨਾ ਹੁੰਦਾ, ਹਾਂ, ਜਦ ਤੱਕ ਇਹਦੇ ਉਹ ਨਹੀਂ ਕਰਾ ਸਕਦੇ।
ਅੱਛਾ।
ਹਾਂਜੀ।
ਤੇ ਔਰਤਾਂ ਦਾ ਆਉਣਾ ਮਨ੍ਹਾ ਹੈ ਜੀ?
ਔਰਤਾਂ ਦਾ ਅੰਦਰ ਜਾ ਕੇ, ਨਾਥ ਹੁੰਦੇ ਆ, ਨਾਗ ਦੇਵਤਿਆਂ ਨੂੰ, ਹਾਂਜੀ, ਨਹੀਂ ਉਹ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਹਾਂਜੀ।
ਉਸ ਤੋਂ ਬਾਅਦ ਫਿਰ ਕੀ ਹੋਇਆ ਸੀਗਾ ਜੀ, ਬੱਚਾ ਜਦੋਂ?
ਬੱਚਾ, ਇਹਦਾ ਪਾਣੀ ਸੁੱਕ ਗਿਆ, ਬੱਚਾ ਸਹੀ ਸਲਾਮਤ ਖੇਡਦਾ ਬਾਹਰ ਆ ਗਿਆ।
ਬਾਹਰ ਆ ਗਿਆ।
ਹਾਂਜੀ।
ਕਿਆ ਕਿਰਪਾ ਹੋਈ ਨਾ।
ਹਾਂਜੀ।
ਅੱਛਾ, ਫਿਰ ਇਹ ਹੁਣ ਪਾਣੀ ਭਰਦਾ ਨਹੀਂ ਜੀ ਕਦੀ ਵੀ?
ਹੁਣ ਕਦੇ ਨਹੀਂ ਪਾਣੀ ਭਰਦਾ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਚਾਹੇ ਜਿੰਨੀ ਮਰਜ਼ੀ ਬਾਰਿਸ਼ ਹੋਵੇ, ਕੁਛ ਵੀ ਹੋਵੇ, ਹਾਂ, ਇਹਦੇ ਵਿੱਚ ਪਾਣੀ ਨਹੀਂ ਭਰਦਾ।
ਅੱਛਾ ਜੀ।
ਹਾਂਜੀ।
ਪਰ ਪਾਣੀ ਜਾਂਦਾ ਕਿੱਥੇ ਜੀ ਫਿਰ?
ਪਾਣੀ ਅੰਦਰ ਅੰਦਰ ਹੀ ਜ਼ਮੀਨ 'ਚ ਚਲੇ ਜਾਂਦਾ, ਨਾ ਇੱਥੇ ਕਦੇ ਬੋਰ ਹੈ।
ਅੱਛਾ ਜੀ।
ਹਾਂ, ਪਾਣੀ ਪਹਿਲਾਂ ਮੁੱਲ ਦਾ ਆਂਦਾ ਰਿਹਾ ਉਰੇ। ਤੇ ਘੋੜਿਆਂ ਨਾਲ, ਕਦੇ ਟੈਂਕਾਂ ਨਾਲ, ਕਦੇ ਕਿਸੇ ਚੀਜ਼ ਨਾਲ ਅਸੀਂ ਪਾਣੀ ਮੰਗਵਾਉਂਦੇ ਰਹੇ ਹਾਂ। ਉਸ ਤੋਂ ਬਾਅਦ ਹੁਣ ਫਿਰ ਪਾਣੀ ਇਹ ਵਾਟਰ ਸਪਲਾਈ ਦਾ।
ਟੂਟੀ ਦਾ।
ਹਾਂਜੀ।
ਤੇ ਬੋਰ ਵੀ ਨਹੀਂ ਕਰਾ ਸਕਦੇ?
ਬੋਰ ਵੀ ਨਹੀਂ ਨਾ ਕਰਾ ਸਕਦੇ, ਹੁਕਮ ਨਹੀਂ ਦਿੰਦੇ ਮਹਾਰਾਜ।
ਜੇ ਜਿੱਦਾਂ ਕਰਾਉਂਦੇ ਆ, ਮੰਨ ਲਓ ਕਿ ਆਇਆ ਕਿ
ਨਹੀਂ, ਨਹੀਂ, ਉਹ ਸੋਚ ਨੂੰ ਹੀ ਬਦਲ ਦਿੰਦੇ ਨੇ ਇਹ ਉਸ ਵੇਲੇ। ਕਈ ਵਾਰ ਮਹਿਕਮਾ ਵੀ ਆਇਆ, ਕੁਛ ਵੀ ਆਇਆ, ਜਦ ਇੱਥੇ ਮੱਥਾ ਟੇਕਦੇ ਉਸ ਵੇਲੇ ਸੋਚ ਨੂੰ ਬਦਲ ਦਿੰਦੇ ਨੇ।
ਅੱਛਾ ਜੀ।
ਹਾਂਜੀ, ਹੁਕਮ ਨਹੀਂ ਦਿੰਦੇ।
ਨਹੀਂ ਦਿੰਦੇ ਜੀ।
ਹਾਂਜੀ, ਜਿਹੜਾ ਕੰਮ ਕਰਾਉਣਾ ਹੋਵੇ ਹੁਕਮ ਦੇ ਦਿੰਦੇ ਆ ਕਿ ਇਹ ਕੰਮ।
ਤੁਸੀਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਇਹਨਾਂ ਨੂੰ ਸ਼ਾਂਤ ਕਰਨ ਵਾਸਤੇ ਸ਼੍ਰੀ ਰਾਮਚੰਦਰ ਜੀ ਦਾ, ਹਾਂਜੀ, ਹਾਂਜੀ, ਮੰਦਿਰ ਬਣਾਇਆ, ਉਹ ਕੀ ਇਤਿਹਾਸ ਆ ਜੀ?
ਉਹ ਇਹ ਫਿਰ ਗੁੱਸਾ ਦਿਖਾ ਦਿੰਦੇ ਨੇ ਜ਼ਿਆਦਾ, ਜਿੱਦਾਂ ਅਸੀਂ ਹੁਣ ਜਿੱਦਬਾਜ਼ੀ ਕਰ ਲਈਏ, ਯਾਰ ਇੱਥੇ ਬੋਰ ਕਰਾ ਹੀ ਲੈਂਦੇ ਆ। ਹਾਂ। ਠੀਕ ਹੈ ਨਾ?
ਠੀਕ ਆ।
ਨਹੀਂ ਨਾ ਹੁਣ।
ਕਿਆ ਬਾਤ ਹੈ।
ਹਾਂਜੀ।
ਅੱਛਾ, ਫਿਰ ਉਹਨੂੰ ਸ਼ਾਂਤ ਕਰਨ ਵਾਸਤੇ ਫਿਰ ਇਹਦਾ ਮਤਲਬ ਉਹਨਾਂ ਅੱਗੇ ਸਿਰ ਹਰੇਕ ਦਾ ਝੁਕਦਾ ਹੈ ਨਾ ਜੀ?
ਦੇਖੋ, ਹੈ ਤਾਂ ਇਹਨਾਂ ਦਾ ਹੀ ਸਭ ਕੁਝ ਹੈ।
ਇਹਨਾਂ ਦਾ ਹੀ ਸਭ ਕੁਝ ਆ।
ਠੀਕ ਹੈ ਨਾ?
ਠੀਕ ਹੈ ਜੀ। ਤੇ ਆਲੇ ਦੁਆਲੇ ਜੰਗਲ ਵਾ ਜੀ?
ਆਲੇ ਦੁਆਲੇ ਜੰਗਲ।
ਤੇ ਜੰਗਲੀ ਜਾਨਵਰ ਹੈ?
ਹੈਗੇ ਆ।
ਕਹਿੰਦੇ ਇੱਥੇ ਬਾਘ ਦਾ ਵੀ ਪਹਿਰਾ ਰਹਿੰਦਾ, ਲੱਗਦਾ ਰਿਹਾ।
ਹਾਂਜੀ, ਹਾਂਜੀ, ਬਾਘ ਦਾ ਵੀ ਪਹਿਰਾ ਲੱਗਦਾ ਰਿਹਾ। ਜੰਗਲੀ ਜਾਨਵਰ ਕਾਫੀ ਹੈ, ਮਤਲਬ ਕਿ ਥੱਲੇ ਸਾਡੀ ਡਿੱਗੀ ਬਣਾਈ ਹੋਈ ਹੈ ਪਾਣੀ ਵਾਸਤੇ।
ਅੱਛਾ।
ਜਿੰਨੇ ਵੀ ਜੰਗਲੀ ਜਾਨਵਰ ਆ, ਇੱਥੇ ਆ ਕੇ ਪਾਣੀ ਪੀਂਦੇ ਆ।
ਕਦੀ ਦੇਖੇ ਜੀ ਤੇਂਦੂਆ ਵਗੈਰਾ?
ਤੈਨੂੰ ਬਹੁਤ ਵੇਖਦੇ ਆ।
ਅੱਛਾ ਜੀ।
ਕਿਸੇ ਨੂੰ ਕਦੇ ਕੁਝ ਨਹੀਂ ਕਿਹਾ ਉਹਨਾਂ ਨੇ।
ਕਿਆ ਬਾਤ ਹੈ।
ਹਾਂਜੀ, ਨਾ ਹੀ ਕੋਈ ਘਟਨਾ ਸੁਣੀ ਆ ਅਸੀਂ ਇੱਥੇ।
ਅੱਛਾ ਜੀ।
ਨਾ ਹੋਈ ਹੈ।
ਠੀਕ ਹੈ ਜੀ।
ਇੰਨਾ ਮਹਾਰਾਜ ਦੀ ਇੱਥੇ ਕਿਰਪਾ।
ਤੇ ਜਦੋਂ ਫੁੰਕਾਰ ਵੱਜੀ ਸੀ, ਮੰਦਿਰ ਉਦੋਂ ਟੁੱਟਿਆ ਜੀ ਇਹ?
ਹਾਂਜੀ, ਹਾਂਜੀ,
ਇਹ ਖੰਡਿਤ, ਇਹ 13ਵੀਂ ਸਦੀ ਚ ਖੰਡਿਤ ਹੋਇਆ ਜੀ ਇਹ?
ਇਹ ਪਹਿਲਾਂ ਤੋਂ ਹੈ ਜੀ, ਸ਼ੁਰੂ ਤੋਂ ਹੀ। ਇਹਦਾ ਇਤਿਹਾਸ ਦਾ ਸਾਡੇ ਬੜੇ ਬਜ਼ੁਰਗਾਂ ਨੂੰ ਵੀ ਉਹ ਸੀਗਾ।
ਉਹ ਕੀ ਦੱਸਦੇ ਆ ਜੀ ਇਹਦਾ?
ਕਿ ਸ਼ੁਰੂ ਤੋਂ ਹੀ ਹੈ ਇਦਾਂ ਦਾ।
ਇਦਾਂ ਦਾ ਹੀ ਹੈ ਨਾ? ਮਤਲਬ ਅੱਜ ਤੱਕ ਕਿਸੇ ਨੇ ਜੇ ਬਣਾਉਣ ਦੀ ਕੋਸ਼ਿਸ਼ ਕੀਤੀ?
ਕੀਤੀ ਤਾਂ ਕਈ ਵਾਰੀ, ਪਰ ਨਹੀਂ ਹੁਕਮ ਦਿੰਦੇ ਮਹਾਰਾਜ।
ਅੱਛਾ, ਉਹ ਕੰਮ ਰੁਕ ਜਾਂਦਾ ਨਾ?
ਹਾਂਜੀ, ਕੰਮ ਰੁਕ ਜਾਂਦਾ ਆ।
ਆਹ ਬਹੁਤ ਹੈਰਾਨੀ ਵਾਲੀ ਗੱਲ ਆ ਜੀ, ਐਡੀ ਇਹਨੂੰ ਉਹ ਕਹਿੰਦੇ, ਬਾਉਲੀ ਕਹਿੰਦੇ ਜੀ ਆਪਾਂ?
ਹਾਂਜੀ, ਬਾਉਲੀ ਕਹਿੰਦੇ ਆ।
ਦੇਖ ਲਓ ਕਿੱਡੀ ਬਾਉਲੀ ਆ ਜੀ।
ਹਾਂਜੀ।
ਪਰ ਹੁਕਮ ਨਹੀਂ ਹੈਗਾ ਕਿ ਇਹ 'ਚ ਪਾਣੀ ਵੀ ਇਕੱਠਾ ਹੋ ਜਾਵੇ।
ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ।
ਜਿੰਨੀ ਮਰਜ਼ੀ ਬਾਰਿਸ਼ ਪੈ ਜਾਵੇ, ਜੇ ਹੋਊਗਾ 5-10 ਮਿੰਟ ਪਾਣੀ ਇਕੱਠਾ ਹੁੰਦਾ, ਖਤਮ।
ਅੱਛਾ ਜੀ, ਧਰਤੀ 'ਚ ਸਮਾ ਜਾਂਦਾ?
ਹਾਂਜੀ, ਧਰਤੀ 'ਚ। ਨਾਲ ਪੱਕਾ ਕੀਤਾ ਹੋਇਆ ਆਲੇ ਦੁਆਲੇ ਤੋਂ ਸਾਰਾ ਇਹ।
ਥੱਲਿਓਂ ਵੀ ਪੱਕਾ ਆ?
ਆਹ ਵੇਖ ਲਓ, ਥੱਲਿਓਂ ਸਾਰਾ ਪੱਕਾ ਆ ਇਹ।
ਬਾਕੀ ਦੋਸਤੋ, ਅੱਛਾ ਜੀ।
ਥੱਲੇ ਇਹਨਾਂ ਦਾ ਕੁੰਡ ਹੈ। ਠੀਕ ਹੈ। ਇਹ ਇਹਨਾਂ ਦਾ ਘਰ ਹੈ, ਮਹਾਰਾਜ ਦਾ ਸਾਰਾ ਹੀ ਘਰ ਹੈ ਇਹਨਾਂ ਦਾ।
ਅੱਛਾ ਜੀ।
ਉਧਰ ਬਾਬੇ ਸ਼੍ਰੀ ਰਾਮ ਦਰਬਾਰ ਦੇ ਕੋਲ ਵੀ ਘਰ ਹੈ, ਅੰਦਰੋਂ ਅੰਦਰ ਹੀ ਕਾਫੀ ਵੱਡਾ ਘਰ ਹੈ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਇਹ ਤਾਂ ਨਿਕਲਦੇ ਜੀ, ਬਾਹਰ ਆਉਂਦੇ ਆ?
ਆਉਂਦੇ ਆ, ਨਾਗ ਪੰਚਮੀ ਨੂੰ ਵੀ ਆਉਂਦੇ ਆ, ਉਦਾਂ ਵੀ ਆਉਂਦੇ ਆ ਇਹ।
ਅੱਛਾ।
ਦਰਸ਼ਨ ਦਿੰਦੇ ਰਹਿੰਦੇ ਆ।
ਘੁੰਮਦੇ ਰਹਿੰਦੇ ਇੱਥੇ?
ਹਾਂਜੀ।
ਮਤਲਬ ਸ਼ੇਸ਼ਨਾਗ ਜੀ ਅੱਜ ਵੀ ਇੱਥੇ ਬਿਰਾਜਮਾਨ ਆ ਨਾ?
ਬਿਰਾਜਮਾਨ। ਹਾਂਜੀ।
ਮਤਲਬ ਕਲਯੁਗ 'ਚ ਆਹ ਬਹੁਤ ਵੱਡੀ ਚੀਜ਼ ਹੈ ਜੀ ਇਹ।
ਹਾਂਜੀ, ਹਾਂਜੀ, ਹਾਂਜੀ।
ਦੋਸਤੋ, ਜਿਹੜਾ ਸਾਡਾ ਸ਼ਿਵਾਲਿਕ ਦੀਆਂ ਪਹਾੜੀਆਂ ਆ ਜਾਂ ਹੁਸ਼ਿਆਰਪੁਰ ਡਿਸਟ੍ਰਿਕਟ ਆ, ਇਤਿਹਾਸ ਦੇ ਨਾਲ ਭਰਿਆ ਪਿਆ ਆ।
ਭਰਿਆ ਪਿਆ।
ਤੁਸੀਂ ਦੇਖ ਲਓ ਕਿ ਕਲਯੁਗ ਦੇ ਵਿੱਚ ਵੀ ਸ਼ੇਸ਼ਨਾਗ ਜੀ ਹਜੇ ਤੱਕ ਇੱਥੇ ਬੈਠੇ ਹੋਏ ਆ ਨਾ।
ਹਾਂਜੀ। ਬੈਠੇ ਹੋਏ।
ਇਹ ਸਾਕਸ਼ਾਤ ਉਹ ਲੋਕ ਆ ਜਿਹੜੇ ਦਰਸ਼ਨ ਕਰਦੇ ਆ, ਭਗਤ ਆ ਜਿਹੜੇ ਦਰਸ਼ਨ ਕਰਦੇ ਆ ਹਰੇਕ ਨਾਗ ਪੰਚਮੀ ਨੂੰ।
ਹਾਂਜੀ।
ਜਾਂ
ਇਹ ਹੁਣੇ ਹੁਣੇ ਬਰਿੰਦਾਵਨ ਤੋਂ ਸੰਤ ਗਏ ਨੇ, ਤੁਹਾਨੂੰ ਮਿਲੇ ਹੋਣੇ।
ਹਾਂਜੀ, ਹਾਂਜੀ, ਹਾਂਜੀ।
ਇੱਥੇ ਦਰਸ਼ਨ ਕਰਕੇ ਗਏ, ਬਰਿੰਦਾਵਨ ਤੋਂ ਆਏ ਹੋਏ ਨੇ।
ਇੰਨੀ ਦੂਰੋਂ ਆਉਂਦੇ ਲੋਕ?
ਹਾਂਜੀ, ਇਹਦਾ ਨਾਮ ਵੀ ਜਗ੍ਹਾ ਦਾ ਬਰਿੰਦਾਵਨ ਹੈ।
ਅੱਛਾ ਜੀ।
ਜਿਹੜੇ ਸਾਡੇ ਸਭ ਤੋਂ ਪਹਿਲਾਂ ਸੇਵਾਦਾਰ ਹੋਏ, 40 ਸਾਲ ਸੇਵਾ ਕਰਕੇ ਗਏ ਬਾਬਾ ਬਦਰੂ ਜੀ। ਤੇ ਜਿੰਨੀ ਵੀ ਬਦੌਲਤ ਹੈ, ਅੰਬ ਬੂਟੇ ਫਲ ਲਾਇਆ ਹੋਇਆ, ਉਹਨਾਂ ਦਾ ਲਾਇਆ ਹੋਇਆ।
ਛੋਟਾ ਵਰਿੰਦਾਵਨ ਕਿਉਂ ਕਹਿੰਦੇ ਆ ਜੀ?
ਇਹ ਉਹਨਾਂ ਦਾ ਨਾਮ ਵੀ ਬਿੰਦਰ ਕੁਮਾਰ ਸੀਗਾ।
ਅੱਛਾ ਜੀ।
ਬਾਬੇ ਬਦਰੂ ਦਾ। ਫਿਰ ਉਦੋਂ ਤੋਂ ਫਿਰ ਬਿੰਦਰ ਤੋਂ ਬਿੰਦਰਾ ਪਾਣੀ ਬਣ ਗਿਆ।
ਅੱਛਾ ਜੀ।
ਹਾਂਜੀ, ਜਿਹੜੀ ਸੰਗਤ ਆਂਦੀ ਉਹੀ ਬਿੰਦਰਾ ਬਣ ਜਾਣਾ, ਬਿੰਦਰਾ ਬਣ ਜਾਣਾ।
ਠੀਕ ਹੈ ਜੀ।
ਮਹਾਰਾਜ ਦੀ ਮੌਜ ਹੈ ਕਿ ਜਿੱਥੇ
ਨਹੀਂ, ਸਹੀ ਹੈ ਜੀ। ਇਹ ਤਾਂ ਬਹੁਤ ਤੁਸੀਂ ਮਤਲਬ ਇੱਕ ਹੈਰਾਨ ਕਰਨ ਵਾਲਾ ਹੀ ਕਿੱਸਾ ਸੁਣਾ ਦਿੱਤਾ ਕਿ ਇੰਨੇ ਵੱਡੇ ਕੁੰਡ ਦੇ ਵਿੱਚ ਪਾਣੀ ਅਜੇ ਤੱਕ ਨਾ ਖੜ੍ਹਾ ਹੋ ਸਕਿਆ ਤੇ ਨਾ ਹੀ ਕਦੀ ਹੁੰਦਾ ਆ।
ਨਾ ਹੀ।
ਤੇ ਦੋਸਤੋ, ਇਹ ਸ਼ੇਸ਼ਨਾਗ ਜੀ ਦੀ ਫੁਲਕਾਰ ਦੇ ਨਾਲ ਕਹਿੰਦੇ ਇਹ ਮੰਦਿਰ ਖੰਡਿਤ ਹੋ ਗਿਆ। 16ਵੀਂ ਸਦੀ ਦਾ ਮੰਦਿਰ ਆ ਇਹ। ਤੇ 16ਵੀਂ ਸਦੀ, ਹੁਣ ਦੇਖ ਲਓ 21ਵੀਂ ਸਦੀ ਚੱਲਦੀ ਹੈ ਜੀ।
21ਵੀਂ ਚੱਲ ਰਹੀ ਹੈ।
ਤੇ ਕਿੰਨੇ ਸੌ ਸਾਲ, 500-600 ਸਾਲ ਹੋ ਚੱਲੇ ਆ ਤੇ ਮੰਦਿਰ ਅੱਜ ਦਾ ਇਦਾਂ ਹੀ ਆ ਜੀ।
ਬਾਬੇ ਬਦਰੂ ਦੀ ਯਾਦਗਾਰ ਹੈ ਇਹ।
ਅੱਛਾ ਜੀ।
ਤੇ ਉਹਨਾਂ ਦੀ ਯਾਦਗਾਰ ਆਹੀ ਸਾਂਭ ਕੇ ਰੱਖੀ ਹੋਈ ਹੈ ਕਿ ਉਹਨਾਂ ਨੇ ਇੱਥੇ ਜਿੰਨਾ ਵੀ ਮੰਦਰ ਦਾ ਪਾਣੀ ਸੀਗਾ ਨਾ, ਪਹਿਲਾਂ ਬਾਰਿਸ਼ ਦਾ ਇਕੱਠਾ ਹੁੰਦਾ ਸੀਗਾ। ਹਾਂ। ਬਾਰਿਸ਼ ਪੈਂਦੀ ਸੀ ਤੇ ਉਹ ਪਾਣੀ ਸਾਰਾ ਇੱਥੇ ਇਕੱਠਾ ਕਰ ਲਈਦਾ ਸੀ।
ਖੂਹੀ 'ਚ?
ਖੂਹੀ 'ਚ ਇਕੱਠਾ ਕਰ ਲਈਦਾ ਸੀ।
ਠੀਕ ਹੈ ਜੀ।
ਤੇ ਫਿਰ ਉਹੀ ਪਾਣੀ ਵਰਤੀਦਾ ਸੀ, ਉਹੀ ਪੀਂਦੇ ਸੀਗੇ।
ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਇਹ ਹੌਲੀ ਹੌਲੀ ਉਹ ਹੋਇਆ।
ਇੱਧਰ ਬਜਰੰਗਬਲੀ ਜੀ ਦਾ ਮੰਦਿਰ ਹੈ, ਇੱਧਰ ਮਾਤਾ ਦੁਰਗਾ ਦਾ ਮੰਦਿਰ ਆ। ਤੇ ਦਰਸ਼ਨ ਜ਼ਰੂਰ ਕਰਾਵਾਂਗੇ ਹਨੂੰਮਾਨ ਜੀ ਦੇ ਵੀ। ਲਓ ਜੀ, ਜੈ ਸ਼੍ਰੀ ਰਾਮ। ਤੇ ਇੱਧਰ ਮਾਤਾ ਦੁਰਗਾ ਦਾ ਅਵਤਾਰ ਜਿਹੜੇ ਇੱਥੇ ਉਹਨਾਂ ਬਿਰਾਜਮਾਨ ਆ। ਤੇ ਦੋਸਤੋ, ਇਤਿਹਾਸ ਬਹੁਤ ਵਿਲੱਖਣ ਵਾ ਇਸ ਮੰਦਿਰ ਦਾ। ਦੇਖੋ, ਆਲੇ ਦੁਆਲੇ ਜੰਗਲ ਤੇ ਜੰਗਲ 'ਚ ਸਥਾਪਿਤ ਹੈ ਮੰਦਿਰ।